Apple ਦੇ ਇਸ ਫੀਚਰ ਨੇ ਕਈਆਂ ਦੀ ਬਚਾਈ ਜਾਨ, ਹੁਣ ਭਾਰਤੀਆਂ ਨੂੰ ਵੀ ਮਿਲ ਸਕਦਾ ਹੈ ਵੱਡਾ ਲਾਭ। ਜੀ ਹਾਂ, Apple ਕੋਲ ਸੈਟੇਲਾਈਟ ਆਧਾਰਿਤ SOS ਸੇਵਾ ਹੈ, ਜਿਸ ਦੀ ਮਦਦ ਨਾਲ ਆਈਫੋਨ ਯੂਜ਼ਰ ਜਿਹੜੇ ਹੈਗੇ ਨੇ ਬਿਨਾਂ ਇੰਟਰਨੈਟ ਤੇ ਮੋਬਾਈਲ ਨੈਟਵਰਕ ਦੀ ਮਦਦ ਲੈ ਸਕਦੇ ਹੈਗੇ ਨੇ। ਇਹ ਵਿਸ਼ੇਸ਼ਤਾ ਆਪਣੇ ਆਪ ਦੇ ਵਿੱਚ ਆਪਣੇ ਆਪ ਕੰਮ ਕਰਦੀ ਹੈਗੀ ਆ। ਅਮਰੀਕਾ ਸਮੇਤ ਵਿਦੇਸ਼ਾਂ ਵਿੱਚ ਜਿੱਥੇ ਇਹ ਸੇਵਾ ਲਾਈਵ ਹੋ ਚੁੱਕੀ ਹੈ, ਉੱਥੇ ਇਸ ਨਾਲ ਕਈ ਲੋਕਾਂ ਦੀ ਜਾਨ ਵੀ ਬਚ ਚੁੱਕੀ ਹੈਗੀ ਆ। ਹੁਣ ਇਹ ਸਰਵਿਸ ਜਲਦ ਹੀ ਭਾਰਤ ਵਿੱਚ ਵੀ ਦਸਤਕ ਦੇਣ ਜਾ ਰਹੀ ਹੈਗੀ ਹੈ। ਜੀ ਹਾਂ, Apple ਦੀ satellite communication service provider Globalstar ਭਾਰਤੀ ਬਾਜ਼ਾਰ 'ਚ ਐਂਟਰੀ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹ ਜਾਣਕਾਰੀ ਮੀਡੀਆ ਰਿਪੋਰਟਾਂ ਤੋਂ ਮਿਲੀ ਹੈ। ਮੁਤਾਬਕ ਸੈਟੇਲਾਈਟ ਸੇਵਾ ਨੈਟਵਰਕ ਦੀ ਮਦਦ ਨਾਲ ਆਈਫੋਨ ਹੈਂਡਸੈਟ ਜਿਹੜਾ ਹੈਗਾ ਐਮਰਜੈਂਸੀ SOS ਵਿਸ਼ੇਸ਼ਤਾਵਾਂ ਤੋਂ ਸਿੱਧਾ ਪ੍ਰਾਪਤ ਕਰ ਸਕਦਾ ਹੈ। ਇਹ ਸੈਟੇਲਾਈਟ ਤੇ ਕੰਮ ਕਰਦਾ ਹੈ। ਤੁਹਾਨੂੰ ਦੱਸ ਦਈਏ, ਆਈਫੋਨ 14 ਨਾਲ ਹੋਈ ਸੀ ਇਸ ਦੀ ਸ਼ੁਰੂਆਤ। 15 ਮਾਡਲ ਜਿਹੜਾ ਜੋ ਕ੍ਰਮਵਾਰ 2022 ਵਿੱਚ, 2023 ਵਿੱਚ ਲਾਂਚ ਕੀਤਾ ਗਿਆ ਸੀ। ਇੱਥੋਂ Apple ਨੇ ਆਪਣੀ ਸੈਟੇਲਾਈਟ SOS ਸੇਵਾ ਸ਼ੁਰੂ ਕੀਤੀ ਸੀ ਅਤੇ ਇਸ ਤੋਂ ਬਾਅਦ ਇਸ ਨੂੰ ਅਮਰੀਕਾ ਤੋਂ ਬਾਹਰ ਵੀ ਪੇਸ਼ ਕੀਤਾ ਗਿਆ। ਮੀਡੀਆ ਰਿਪੋਰਟਾਂ ਮੁਤਾਬਕ ਜਿਹੜੀ ਜਲਦੀ ਹੀ ਇਹ ਭਾਰਤੀ ਉਪਭੋਗਤਾਵਾਂ ਲਈ ਵੀ ਉਪਲਬਧ ਹੋ ਜਾਵੇਗੀ। ਇਸ ਤਰ੍ਹਾਂ ਕੰਮ ਕਰਦਾ ਹੈ ਇਹ Apple feature ਜਿਹੜਾ ਹੈਗਾ, ਤੁਹਾਨੂੰ ਦੱਸਦੇ ਹਾਂ। ਇਹ ਵਿਸ਼ੇਸ਼ਤਾ ਮੋਬਾਈਲ ਨੈਟਵਰਕ, ਵਾਈਫਾਈ ਕਨੈਕਟੀਵਿਟੀ ਅਤੇ ਇੰਟਰਨੈਟ ਤੋਂ ਬਿਨਾਂ ਫੋਨ ਤੋਂ ਸੁਨੇਹਾ ਭੇਜ ਸਕਦੀ ਹੈ। ਇਹ ਸਹਾਇਤਾ ਸੰਦੇਸ਼ ਭੇਜ ਸਕਦੀ ਹੈ। ਇਸ ਲਈ ਤੁਹਾਡੀ ਲੋਕੇਸ਼ਨ ਵੀ ਭੇਜੀ ਜਾਂਦੀ ਹੈ ਤੇ ਇਹ ਫੀਚਰ ਸੈਟੇਲਾਈਟ ਆਧਾਰਿਤ ਕੰਮ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ Telecom Regulatory Authority of India, TRAI, ਜਿਹਨੂੰ ਆਪਾਂ ਸ਼ੋਰਟ 'ਚ ਕਹਿੰਦੇ ਆ, ਕੁਝ ਕਾਗਜ਼ਾਤ ਜਮ੍ਹਾਂ ਕਰਵਾਏ ਹਨ। ਇੱਥੇ ਕੰਪਨੀ ਨੇ ਪ੍ਰਸਤਾਵ ਦਿੱਤਾ ਹੈ ਕਿ ਉਹ ਭਾਰਤ ਵਿੱਚ ਇਸ ਦੀ ਸੇਵਾ ਨੂੰ GMPCS ਦੇ ਤਹਿਤ ਚਲਾਉਣਾ ਚਾਹੁੰਦੇ ਹਨ। ਇਹ ਪਹਿਲੀ ਵਾਰ ਜਦੋਂ ਗਲੋਬਲ ਸਟਾਰ ਨੇ ਭਾਰਤ ਵਿੱਚ ਆਪਣੀ ਸੇਵਾ ਲਈ ਅਰਜ਼ੀ ਦਾਖਲ ਕੀਤੀ ਹੈ। ਤੁਹਾਨੂੰ ਦੱਸ ਦਈਏ, ਇਸ ਨਾਲ ਬਹੁਤ ਸਾਰੇ ਲੋਕਾਂ ਦੀ ਜਿਹੜੀ ਵਿਦੇਸ਼ਾਂ 'ਚ ਜਾਨ ਬਚ ਚੁੱਕੀ ਗਈ। ਇਸ ਤੋਂ ਬਾਅਦ ਵੀ ਹੁਣ ਦੇਸ਼ ਭਰ ਵਿੱਚ ਜਿਹੜਾ ਹੈਗਾ, ਭਾਰਤ ਵਿੱਚ ਵੀ ਜਿਹੜੀ ਸਰਵਿਸ ਜਲਦ ਹੀ ਸ਼ੁਰੂ ਹੋ ਜਾਵੇਗੀ ਤੇ ਆਮ ਲੋਕਾਂ ਨੂੰ ਇਸ ਦਾ ਹੋਰ ਵੀ ਫਾਇਦਾ ਕਾਫੀ ਮਿਲੇਗਾ, ਕਿਉਂਕਿ ਬਹੁਤ ਜ਼ਿਆਦਾ ਵਧੀਆ ਇਹ ਫੀਚਰ ਹੈਗਾ ਆ।